ਸੂਬੇ ਅੰਦਰ ਲੁੱਟਾਂ, ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਲਗਾਤਾਰ ਚੋਰ ਲੁਟੇਰੇ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ। ਅਜਿਹਾ ਹੀ ਇੱਕ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ ਗੁਰਦਾਸਪੁਰ ਤੋਂ, ਜਿੱਥੇ ਕਿ ਗੁਰਦਾਸਪੁਰ ਦੇ fuel centre Ghuman, Friends Fuel Centre Ghuman, Balrampur ਤੇ ਜਿਹੜਾ ਪੈਟਰੋਲ ਪੰਪ ਤੋਂ ਦੋ ਨਕਾਬਪੋਸ਼ ਇੱਕ ਪੈਟਰੋਲ ਪੰਪ ਕਰਿੰਦੇ ਤੋਂ ਉਹ ਪੈਸਿਆਂ ਵਾਲਾ ਬੈਗ, ਪੈਸੇ ਖੋਹ ਕੇ ਫਰਾਰ ਹੁੰਦੇ ਨੇ। ਫਰਾਰ ਹੋਣ ਤੋਂ ਪਹਿਲਾਂ ਜਦੋਂ ਪੈਸੇ ਖੋਹੰਦੇ ਨੇ ਤਾਂ ਉਹ ਕਰਿੰਦਾ ਪੈਸੇ ਨਹੀਂ ਛੱਡਦਾ, ਤਾਂ ਉਸ ਪੈਟਰੋਲ ਪੰਪ ਦੇ ਕਰਿੰਦੇ ਦੇ ਸਿੱਧੀਆਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਤਾਂ ਚੰਦ ਪੈਸਿਆਂ ਦੇ ਖਾਤਰ, ਇੱਕ ਲੁੱਟ ਦੇ ਖਾਤਰ ਕਿੰਨੇ ਹੀ ਘਰਾਂ ਦੇ ਚਿਰਾਗ ਇਹ ਲੁਟੇਰੇ ਬੁਝਾ ਦਿੰਦੇ ਨੇ। ਸਿਰਫ ਆਪਣੇ ਪੈਸੇ ਦੀ ਖਾਤਰ, ਆਪਣੇ ਨਸ਼ੇ ਦੀ ਪੂਰਤੀ ਦੇ ਖਾਤਰ ਕਹਿ ਲਈਏ, ਕਿਉਂਕਿ ਅਜਿਹਾ ਕੰਮ ਜਿਹੜੇ ਕਰਦੇ ਨੇ ਉਹ ਨਸ਼ਾ ਕਰਕੇ ਕਰਦੇ ਨੇ, ਦਲੇਰੀ ਆ ਜਾਂਦੀ ਆ, ਤਾਂ ਨਸ਼ੇ ਦੀ ਪੂਰਤੀ ਲਈ ਪੈਸੇ ਖੋਹੰਦੇ ਨੇ, ਲੁੱਟਾਂ ਕਰਦੇ ਨੇ, ਚੋਰੀਆਂ ਕਰਦੇ ਨੇ, ਪਰ ਕਿਸੇ ਦੇ ਘਰ ਦੇ ਬਾਰੇ ਨਹੀਂ ਸੋਚਦੇ ਕਿ ਕਿਸੇ ਦੇ ਘਰ ਦਾ ਚਿਰਾਗ ਬੁਝ ਜਾਵੇਗਾ, ਕਿਸੇ ਦੇ ਘਰ ਦੇ ਵਿੱਚ ਸੱਥਰ ਵਿਛ ਜਾਵੇਗਾ। ਤਾਂ ਇਹ ਮਾਮਲਾ ਬੜਾ ਗੰਭੀਰ ਹੈ। ਪੈਸੇ ਖੋਹਣ ਆਏ ਦੋ ਨਕਾਬਪੋਸ਼ ਜਦੋਂ ਕਰਿੰਦੇ ਨੇ ਨਹੀਂ ਛੱਡੇ ਤਾਂ ਉਸ ਦੇ ਸਿੱਧੀਆਂ ਗੋਲੀਆਂ ਮਾਰ ਦਿੱਤੀਆਂ ਗਈਆਂ। ਤਾਂ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ ਪੈਟਰੋਲ ਪੰਪ ਦੇ ਮੈਨੇਜਰ ਦੇ ਵੱਲੋਂ। ਸੀਸੀਟੀਵੀ ਦੇ ਵਿੱਚ ਸਾਰੀ ਵਾਰਦਾਤ ਜਿਹੜੀ ਆ ਕੈਦ ਹੋ ਚੁੱਕੀ ਹੈ। ਤਾਂ ਹੁਣ ਪੁਲਿਸ ਕਿਹੋ ਜਿਹੀ ਕਾਰਵਾਈ ਕਰ ਰਹੀ ਆ, ਇਹ ਦੇਖਣ ਵਾਲੀ ਗੱਲ ਰਹੇਗੀ। ਪੁਲਿਸ ਹਾਲਾਂਕਿ ਕਹਿ ਰਹੇ ਆ ਕਿ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ। ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਪੈਟਰੋਲ ਪੰਪ ਦੇ ਮੈਨੇਜਰ, ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ। ਪੁਲਿਸ ਕੀ ਕਹਿ ਰਹੀ ਆ, ਉਹ ਵੀ ਸੁਣਾਉਂਦੇ ਤੁਹਾਨੂੰ, ਪੂਰੀ ਘਟਨਾ ਵੀ ਦਿਖਾਉਂਦੇ ਹਾਂ।
ਸਰ, ਮੇਰਾ ਨਾਮ ਗੁਰਮੀਤ ਸਿੰਘ ਹੈ। ਮੈਂ ਫਰੈਂਡ ਫਿਊਲ ਸੈਂਟਰ ਘੁਮਾਣ ਤੋਂ ਮੈਨੇਜਰ ਦਾ ਡਿਊਟੀ ਕਰਦਾ ਤੇ ਜਿਹੜਾ ਮੇਰਾ ਸੇਲਮੈਨ, ਉਹ ਸੇਲਮੈਨ ਜਾਣੀ ਕਿ ਤੇਲ ਪਾ ਰਿਹਾ ਸੀਗਾ ਤੇ ਉਹ ਦੋ ਲੜਕੇ ਅਣਪਛਾਤੇ ਆਏ ਆ ਤੇ ਉਹ ਬੈਗ ਉਹ ਖੋਹ ਕੇ ਲੈ ਗਏ।
ਜੀ ਜੀ।
ਕੈਸ਼ ਜਾਣੀ ਕਿ 14,000 ਤੇ 900 ਕੁ ਰੁਪਈਆ ਹੈਗਾ, 400 ਕੁ ਰੁਪਈਆ ਹੈਗਾ, 14,400 ਰੁਪਏ। ਉਹਨਾਂ ਦੇ ਹੱਥ ਵਿੱਚ ਇੱਕ ਰਾਡ ਸੀਗਾ ਤੇ ਇੱਕ ਦਾਤਰ ਸੀਗਾ। ਜਿਹੜਾ ਰਾਡ ਆ ਉਹ ਲੜਕੇ ਦੇ ਮਾਰਿਆ ਵਾ ਤੇ ਸੇਲਮੈਨ ਮੇਰੇ ਦੇ ਉਹਦੇ ਮਾਰਿਆ ਵਾ ਤੇ ਉਹ ਬੈਗ ਖੋਹ ਕੇ ਲੈ ਗਏ ਆ ਤੇ ਦਾਤਰ ਬਾਅਦ ਚ ਆਪਾਂ ਪਿੱਛੇ ਨੱਠੇ ਆ ਤੇ ਉਹ ਦਾਤਰ ਵੀ ਦਿਖਾਇਆ ਉਹਨਾਂ ਨੇ ਤੇ ਲੈ ਕੇ ਚਲ ਗਏ। ਕੈਮਰੇ ਦੇ ਵਿੱਚ ਬਤੌਤ ਵਿੱਚ ਐਡ ਹੋਇਆ ਵਾ ਉਹਨਾਂ ਦਾ ਸਭ ਕੁਝ ਰਿਕਾਰਡ ਤੇ ਉਹਨਾਂ ਦੇ ਜਾਣੀ ਕਿ ਮੂੰਹ ਢੱਕੇ ਹੋਏ ਆ। ਪੁਲਿਸ ਕੱਲ੍ਹ ਜਾਣੀ ਕਿ ਰਾਤ ਨੂੰ ਆਏ ਸੀਗਾ, ਉਹ ਬਤੌਰ ਸਭ ਕੁਝ ਜਾਣੀ ਕਿ ਆਪਣਾ ਰਿਪੋਰਟ ਲਿਖਾਤੀ ਹੈ ਤੇ ਉਹ ਸੀਸੀ ਕੈਮਰੇ ਵਿੱਚ ਜਾਣੀ ਕਿ ਸਭ ਕੁਝ ਦੇਖ ਕੇ ਗਏ ਆ ਐਸਐਚਓ ਸਾਹਿਬ।